ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਤੁਹਾਡਾ ਸਭ ਦਾ ਹੀ ਬਹੁਤ ਬਹੁਤ ਸਵਾਗਤ ਹੈਗਾ ਆ। ਕਾਫੀ ਦਿਨਾਂ ਤੋਂ ਓਵਰਆਲ ਪੰਜਾਬ ਦੇ ਵਿੱਚ ਜਿਹੜਾ ਤਾਪਮਾਨ ਆ, ਲਗਭਗ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, 45, 46, 47 ਡਿਗਰੀ ਵੀ ਹੋ ਚੁੱਕਾ ਆ। ਫਿਲਹਾਲ ਦੋਸਤੋ, ਹਲੇ ਇਦਾਂ ਹੀ ਕੰਡੀਸ਼ਨ ਬਰਕਰਾਰ ਰਹਿਣ ਦੇ ਆਸਾਰ ਹੈਗੇ ਆ, ਪਰ ਜੋ ਹੁਣ ਥੋੜੀ ਅਪਡੇਟ ਮਿਲੀ ਹੈਗੀ, ਉਹਦੇ ਵਿੱਚ ਕੀ ਹੈਗਾ ਆ, ਦੇਖੋ, 14 ਨੰਬਰ ਦੀ ਫਿਗਰ ਦੇਖੋ। ਆਈਸੋਲੇਟਡ ਪਲੇਸਿਸ ਦੇ ਵਿੱਚ ਪੰਜਾਬ ਦੇ ਵਿੱਚ 30 ਤੋਂ 31, 1 ਜੂਨ ਔਰ 2 ਜੂਨ ਦੇ ਵਿਚਕਾਰ ਥੋੜ੍ਹੀ ਜਿਹੀ ਗਤੀਵਿਧੀਆਂ ਹੋ ਸਕਦੀਆਂ ਆ। ਸ਼ਾਮ ਵੇਲੇ ਪ੍ਰੀ ਮੌਨਸੂਨ ਐਕਟੀਵਿਟੀ ਹੋਣ ਦੇ ਆਸਾਰ ਆ, ਜਿਹਦੇ ਵਿੱਚ ਪੰਜਾਬ ਦੇ 20 ਤੋਂ 30% ਇਲਾਕਿਆਂ ਦੇ ਵਿੱਚ ਸ਼ਾਮ ਵੇਲੇ ਯਕਦਮ ਬੱਦਲ ਬਣ ਕੇ ਕੁਝ ਘੰਟਿਆਂ ਦੇ ਲਈ ਰਾਹਤ ਮਿਲਣ ਦੇ ਆਸਾਰ ਹੋਊਗੇ, ਕਿਉਂਕਿ ਦੋਸਤੋ, ਨਮੀ ਦਾ ਫਲੋ ਪੰਜਾਬ ਵਿੱਚ ਆਊਗਾ, ਜਿੰਨਾ ਹੋਊਗਾ ਕਿ ਸ਼ਾਮ ਵੇਲੇ ਜਾਂ ਰਾਤ ਵੇਲੇ ਕੁਛ ਹਨੇਰੀ ਦੇ ਨਾਲ ਕਿਤੇ ਛਿੱਟੇ ਪੈ ਗਏ, ਕਿਤੇ ਕਹਿ ਲਓ ਗਰਜ ਚਮਕ ਹੋਈ ਔਰ ਕਿਤੇ ਥੋੜ੍ਹੇ ਤੇਜ਼ ਛਰਾਟੇਦਾਰ ਬਾਰਿਸ਼ ਹੋਣ ਦੇ ਆਸਾਰ ਹੋਊਗੇ। ਉਹਨਾਂ ਹੁੰਦਾ ਦੋਸਤੋ ਕੀ ਹੈਗਾ ਕਿ 24 ਘੰਟੇ ਲਈ ਜੇ ਬਾਰਿਸ਼ ਹੋ ਜਾਵੇ, ਹਲਕੀ ਫੁਲਕੀ ਹਨੇਰੀ ਆ ਜਾਏ, ਤਾਂ ਕੁਛ ਇੱਕ ਦੋ ਦਿਨ ਲਈ ਰਾਹਤ ਮਿਲ ਜਾਂਦੀ ਹੈਗੀ ਆ। ਅਗਲੇ ਹਫਤੇ ਇਦਾਂ ਦੀਆਂ ਗਤੀਵਿਧੀਆਂ ਹੋਣ ਦੇ ਆਸਾਰ ਹੈਗੇ ਆ ਪੰਜਾਬ ਦੇ ਵਿੱਚ। ਸੋ ਤੁਹਾਨੂੰ ਇਹ ਅਪਡੇਟ ਦੇਣੀ ਸੀ। ਜ਼ਿਲ੍ਹੇ ਬਾਰੇ ਚ ਗੱਲ ਤਾਂ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪ੍ਰੀ ਮੌਨਸੂਨ ਐਕਟੀਵਿਟੀ ਜਿਹੜੀ ਹੁੰਦੀ ਹੈਗੀ ਆ, ਇਹ ਦੋਸਤੋ ਸੈਟਲਾਈਟ ਦੇ ਵਿੱਚ ਯਕਦਮ ਸ਼ੋ ਹੁੰਦੀ ਹੈਗੀ ਆ, ਯਕਦਮ ਹੀ ਕਲਾਊਡ ਇਹ ਬਣਦੇ ਨੇ। ਔਰ ਇਸ ਤਰ੍ਹਾਂ ਜੇ ਗੱਲ ਕਰੀਏ ਤਾਂ ਫਿਲਹਾਲ ਹਾਲੇ ਕੋਈ ਅਪਡੇਟ ਨਹੀਂ ਹੈ ਇਸ ਬਾਰੇ, ਪਰ ਅਗਲੇ ਹਫਤੇ ਪੰਜਾਬ ਦੇ ਵਿੱਚ ਕੁਝ ਇਲਾਕਿਆਂ 'ਚ ਥੋੜੀ ਰਾਹਤ ਜ਼ਰੂਰ ਮਿਲੂਗੀ। ਬਾਕੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਆ, ਫਿਊਚਰ ਦੇ ਲਈ ਹਰੇਕ ਤੁਹਾਨੂੰ ਅਪਡੇਟ ਟਾਈਮ ਟਾਈਮ ਨਾਲ ਦਿੰਦੇ ਰਵਾਂਗੇ। ਚੈਨਲ ਸਬਸਕ੍ਰਾਈਬ ਕਰ ਰੱਖੋ ਜੀ। ਇਜਾਜ਼ਤ ਦਿਓ ਜੀ, ਧੰਨਵਾਦ।